ਅੱਜ ਦੀ ਕੰਪਲੇਂਟ ਆਪਣੇ ਕੋਲ ਆਈ ਆ ਏਸੀ ਦੀ। ਏਸੀ ਦੇ ਵਿੱਚ ਪ੍ਰੋਬਲਮ ਹੈ, ਸ਼ਾਇਦ ਚੱਲਦਾ ਹੈ, ਪੂਰੀ ਕੂਲਿੰਗ ਨਹੀਂ ਕਰ ਰਿਹਾ ਤੇ ਇੱਕ ਬਹੁਤ ਜ਼ਿਆਦਾ ਸਮੈਲ ਉਹਦੇ ਵਿੱਚੋਂ ਆ ਰਹੀ ਆ। ਅੱਜ ਆਪਾਂ ਜਾ ਰਹੇ ਆ ਮਾਝੇ ਦਾ ਪਿੰਡ ਪੈਂਦਾ ਹੈ ਸਰਹਾਲੀ ਮੰਡ, ਤੇ ਬਾਈ ਜੀ ਉਹਨਾਂ ਨਾਲ ਪਹਿਲਾਂ ਵੀ ਕਾਫੀ ਦਿਨ ਗੱਲਬਾਤ ਹੋਈ ਸੀਗੀ ਤੇ ਥੋੜੇ ਜਿਹੇ ਰੁਝੇਵਿਆਂ ਕਰਕੇ ਆਪਾਂ ਲੇਟ ਹੋ ਗਏ। ਤੇ ਹੁਣ ਆਪਾਂ ਜਾ ਕੇ ਏਸੀ ਚੈੱਕ ਕਰਦੇ ਆ ਤੇ ਏਸੀ ਦੇ ਵਿੱਚ ਕੀ ਪ੍ਰੋਬਲਮ ਹੈ। ਬਣੇ ਰਿਹਾ ਜੇ ਆਪਣੇ ਇਸ ਵਲੌਗ ਨਾਲ। ਆ ਸਾਹਮਣੇ ਰੋਡ ਹੈ, ਬਹੁਤ ਸ਼ਾਨਦਾਰ ਰੋਡ ਬਣਿਆ ਤੇ ਆਪਾਂ ਆਪਣੇ ਸਫ਼ਰ ਨੂੰ ਖਿੱਚਦੇ ਪਏ ਆ ਅੱਗੇ ਅੱਗੇ। ਇਹ ਬੈਲਟ ਦੇ ਨਾਲ ਰੋਡ ਜਮਾਂ ਹੀ ਬੇੜਾ ਗਰਕ ਹੋਇਆ ਪਿਆ ਆ। ਅੱਗੇ ਪੱਟੀ ਨੂੰ ਜਾਈਦਾ, ਉੱਥੇ ਜਿਹੜਾ ਪ੍ਰਿੰਗੜੀ ਰੋਡ ਪੈਂਦਾ ਬਹੁਤ ਖਰਾਬ, ਤੇ ਆਹ ਜਿਹੜਾ ਰੋਡ ਵੀ ਅੱਜ ਪੈ ਗਏ ਆ, ਹੱਦੋਂ ਜ਼ਿਆਦਾ ਟੋਏ ਟਿੱਬੇ ਨੇ ਤੇ ਟਾਈਮ ਇਸ ਚੀਜ਼ ਕਰਕੇ ਵੀ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਤੇ ਹੁਣ ਆ ਤਕਰੀਬਨ ਪੰਜ ਛੇ ਕਿਲੋਮੀਟਰ ਦਾ ਜਿਹੜਾ ਪੈਂਡਾ, ਇਹ ਸਾਰਾ ਇਸੇ ਤਰ੍ਹਾਂ ਹੈ, ਵੱਡੇ ਵੱਡੇ ਟੋਏ। ਆਪਾਂ ਇਸ ਟਾਈਮ ਸਰਹਾਲੀ ਮੰਡ ਪਿੰਡ ਦੇ ਵਿੱਚ ਐਂਟਰ ਕਰ ਚੁੱਕੇ ਆ। ਇਹ ਵਾਲਾ ਪਿੰਡ ਦੇ ਇਧਰਲੇ ਬੰਨੇ ਇੱਕ ਡਰੇਨ ਜੀ ਬਣੀ ਆ ਪਾਣੀ ਵਾਲੀ ਤੇ ਅਗਲੇ ਬੰਨੇ ਆ ਪਿੰਡ ਹੈ।
ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਹਾਂ ਤੇ ਏਸੀ ਵਾਲਾ ਸਮਾਨ ਜਿਹੜਾ ਗੱਡੀ ਦੀ ਡਿੱਗੀ ਦੇ ਵਿੱਚੋਂ ਕੱਢ ਲਿਆ ਤੇ ਹੁਣ ਆਪਾਂ ਏਸੀ ਨੂੰ ਚੈੱਕ ਕਰਦੇ ਹਾਂ।
ਚੱਕ ਚੱਕ
ਸਭ ਤੋਂ ਵੱਡੀ ਦੋ ਸਮੱਸਿਆ ਇਹਦੇ ਵਿੱਚ ਨੇ। ਪਹਿਲੀ ਸਮੱਸਿਆ ਤਾਂ ਇਹ ਏਸੀ ਦੇ ਵਿੱਚੋਂ ਸਮੈਲ ਬਹੁਤ ਜ਼ਿਆਦਾ ਆ ਰਹੀ ਹੈ। ਸਰਵਿਸ ਕਰਨ ਦੇ ਬਾਵਜੂਦ ਵੀ ਇਸ ਏਸੀ ਦੇ ਵਿੱਚੋਂ ਸਮੈਲ ਦੀ ਪ੍ਰੋਬਲਮ ਨਹੀਂ ਹਟੇਗੀ। ਦੂਜੀ ਸਮੱਸਿਆ ਕਿ ਇਹਦਾ ਜਿਹੜਾ ਆਊਟਡੋਰ ਯੂਨਿਟ ਹੈ ਨਾ, ਉਹਦੇ ਵਿੱਚੋਂ ਬਹੁਤ ਜ਼ਿਆਦਾ ਅਜੀਬ ਜਿਹੀ ਆਵਾਜ਼ ਆਉਂਦੀ ਹੈਗੀ ਤੇ ਇਹ ਦੋਵੇਂ ਆਪਾਂ ਸਮੱਸਿਆ ਕਲੀਅਰ ਕਰਕੇ ਜਾਵਾਂਗੇ।
ਬਹੁਤ ਜ਼ਿਆਦਾ ਗੱਜੀਆਂ, ਆਵਾਜ਼ਾਂ ਹੀ ਬੜੀਆਂ ਭੈੜੀਆਂ ਬੜੀਆਂ ਕੱਢਦਾ, ਆਵਾਜ਼ਾਂ ਹੀ ਬਹੁਤ ਜ਼ਿਆਦੀਆਂ ਕੱਢਦਾ ਪਿਆ।
ਹੈਂ? ਆਹੋ, ਇਹ ਵੀ ਠੀਕ ਕਰਨੀਆਂ।
ਆਹ ਖੋਲ, ਆਹ ਖੋਲਦਾ, ਉਹ ਵੀ ਖੋਲ, ਉਹਦਾ ਢੱਕਣ ਖੋਲ ਲੈਂਦਾ ਆਪਣਾ। ਤੇ ਡਰਿੱਲ ਚੱਕ ਲਿਆ, ਇਹ ਤਾਂ ਪਾ ਲਿਆ, ਬਹੁਤ ਚੇਤਾ ਰੱਖਿਆ।
ਸਭ ਤੋਂ ਪਹਿਲਾਂ ਤਾਂ ਇਹਦੀ ਆਪਾਂ ਗੈਸ ਸਟੋਰ ਕਰਾਂਗੇ ਤੇ ਗੈਸ ਸਟੋਰ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਇਨਡੋਰ ਯੂਨਿਟ ਨੂੰ ਆਪਾਂ ਥੱਲੇ ਉਤਾਰਦੇ ਹਾਂ। ਇਨਡੋਰ ਯੂਨਿਟ ਨੂੰ ਉਤਾਰ ਕੇ ਆਪਾਂ ਬਾਹਰ ਲੈ ਆਏ ਹਾਂ। ਇੱਥੇ ਜਿਹੜਾ ਪਾਣੀ ਤੇ ਲਾਈਟ ਦਾ ਪ੍ਰਬੰਧ ਆਪਣੇ ਕੋਲ ਹੈਗਾ।
ਇਨਵਰਟਰ ਚੱਲਦਾ, ਇਨਵਰਟਰ ਚੱਲੂਗਾ, ਇਨਵਰਟਰ ਤੇ ਚੱਲੂਗਾ। ਡਬਲ ਡਬਲ ਰੱਖੇ ਆਪਾਂ ਆਹ ਵੀ ਡਬਲ ਰੱਖੇ ਆ।
ਨਹੀਂ, ਇਨਵਰਟਰ ਤੇ ਨਾ ਹੋਵੇ ਤਾਂ ਸਗੋਂ ਚੰਗਾ। ਇਨਵਰਟਰ ਤੋਂ ਬਿਨਾਂ ਲਿਆ।
ਕੋਇਲ ਨੂੰ ਦੇਖੋਗੇ ਤਾਂ ਹੋ ਸਕਦਾ ਇੰਨਾ ਤੁਹਾਨੂੰ ਗੰਦਾ ਫੀਲ ਨਾ ਹੋ ਰਿਹਾ ਹੋਵੇ, ਪਰ ਆਹ ਚੀਜ਼ ਦੇਖੋ ਕਿੰਨੀ ਜ਼ਿਆਦਾ ਗਾਰ ਜਿਹੜੀ ਆ ਟਰੇ ਦੇ ਵਿੱਚ ਜੰਮੀ ਹੋਈ ਹੈ। ਕੈਬਨਿਟ ਦੇ ਨਾਲ ਨਾਲ ਤੁਸੀਂ ਇਨਡੋਰ ਯੂਨਿਟ ਦਾ ਕੋਇਲ ਵੀ ਦੇਖੋ। ਕੋਇਲ ਦੇ ਵਿੱਚ ਇੰਨਾ ਜ਼ਿਆਦਾ ਡਸਟ ਤਾਂ ਨਹੀਂ ਹੈ, ਪਰ ਇਹਦੇ ਵਿੱਚ ਜਿਹੜੀ ਸਮੈਲ ਦਾ ਕਾਰਨ ਬਣਿਆ ਹੈਗਾ, ਜਿੰਨੀ ਵੀ ਡਸਟ ਹੈਗੀ ਆ, ਇਸ ਤਰ੍ਹਾਂ ਆ ਰਿਹਾ ਜਿਵੇਂ ਜੂਨ ਜੁਲਾਈ ਦੇ ਵਿੱਚ ਜੋ ਬਰਸਾਤਾਂ ਦੇ ਵਿੱਚ ਏਸੀ ਦੇ ਵਿੱਚ ਸਮੈਲ ਆਉਂਦੀ ਹੈ ਨਾ, ਉਹ ਸਟਾਰਟਿੰਗ 'ਤੇ ਆ ਰਹੀ ਹੈਗੀ ਹੈ। ਹੁਣ ਆਪਾਂ ਸਰਵਿਸ ਵਾਲਾ ਪ੍ਰੋਸੈਸ ਚਾਲੂ ਕਰ ਦਿੱਤਾ ਹੈਗਾ ਤੇ ਸਾਰੇ ਪਹਿਲਾਂ ਇਹਦੀ ਜਿਹੜੀ ਹੈ ਕੈਬਨਿਟ ਹੈ ਉਹਨੂੰ ਆਪਾਂ ਸਾਫ਼ ਕਰਦੇ ਪਏ ਹਾਂ। ਮਿੱਟੀ ਤੁਸੀਂ ਵੇਖੋ ਕਿੰਨੀ ਜ਼ਿਆਦਾ ਇਹਦੇ ਵਿੱਚੋਂ ਨਿਕਲ ਰਹੀ ਹੈਗੀ ਹੈ।
ਕੰਮ ਕਰਦਿਆਂ ਕਰਦਿਆਂ ਅਚਾਨਕ ਹੀ ਅਸਮਾਨ ਕਾਲਾ ਹੋ ਗਿਆ ਤੇ ਹਨੇਰੀ ਦੇ ਵੀ ਲੱਛਣ ਪੂਰੇ ਬਣ ਗਏ ਆ ਤੇ ਬਰਸਾਤ ਵਾਲਾ ਪੂਰਾ ਮੌਸਮ ਬਣ ਚੁੱਕਿਆ। ਤੇ ਇੱਧਰਲੇ ਬੰਨੇ ਬਲੋਰ ਦੇ ਵਿੱਚ ਵੀ ਪੂਰੀ ਜ਼ਿਆਦਾ ਡਸਟ ਨਿਕਲ ਰਹੀ ਹੈਗੀ ਆ, ਇਹਦੀ ਵੀ ਆਪਾਂ ਸਫਾਈ ਕਰਦੇ ਪਏ। ਹੁਣ ਬਰਸਾਤ ਵੀ ਆਉਣ ਵਾਲੀ ਹੈ ਤੇ ਲਾਈਟ ਦਾ ਵੀ ਜ਼ਿਆਦਾ ਆਪਾਂ ਨੂੰ ਡਰ ਪੈ ਗਿਆ ਕਿਤੇ ਲਾਈਟ ਨਾ ਚਲੀ ਜਾਵੇ। ਪਲਾਸਟਿਕ ਪਾਰਟ ਜਿਹੜੇ ਆ ਉਹ ਸਾਰੇ ਆਪਾਂ ਸਾਫ਼ ਕਰ ਲਏ ਆ ਤੇ ਇਨਡੋਰ ਯੂਨਿਟ ਦਾ ਕੋਇਲ ਜਿਹੜਾ ਉਹਨੂੰ ਆਪਾਂ ਸਾਫ਼ ਕਰਦੇ ਪਏ। ਇਹਦੇ ਵਿੱਚੋਂ ਵੀ ਕਾਫੀ ਜ਼ਿਆਦਾ ਮਿੱਟੀ ਨਿਕਲ ਚੁੱਕੀ ਹੈ।
ਆਂਦਾ ਇਹਨਾਂ ਬੰਦਾ ਨਹਾਤਾ ਹੋਵੇ।
ਗੱਡੀ ਲੈਣ ਤੋਂ ਬਾਅਦ ਦੇ ਵਿੱਚ ਅੱਜ ਆਪਾਂ ਆਪਣੇ ਕੰਮ ਤੇ ਪਹਿਲੀ ਵਾਰੀ ਗੱਡੀ ਤੇ ਸਫ਼ਰ ਕਰਕੇ ਆਏ ਹਾਂ ਤੇ ਇੰਨਾ ਜ਼ਿਆਦਾ ਪਿਆਰ ਸਤਿਕਾਰ ਮਿਲਦਾ ਨਾ। ਸਰਾਲੀ ਮੰਡ ਮਾਸਟਰ ਜੀ ਦੇ ਘਰ ਵਿੱਚ ਵੀ ਆਏ ਹਾਂ ਤੇ ਇੰਨਾ ਜ਼ਿਆਦਾ ਪਰਿਵਾਰ ਚੰਗਾ, ਇੰਨਾ ਜ਼ਿਆਦਾ ਇੱਜ਼ਤ ਮਾਣ ਮਿਲਦਾ, ਬਹੁਤ ਮਨ ਖੁਸ਼ ਹੁੰਦਾ। ਇੰਨੀ ਇੰਨੀ ਦੂਰ ਜਾ ਕੇ ਕੰਮ ਕਰਨਾ ਕੋਈ ਸੌਖਾ ਨਹੀਂ ਹੈਗਾ, ਪਰ ਜਿਹੜਾ ਪਿਆਰ ਤੇ ਸਤਿਕਾਰ ਮਿਲਦਾ ਨਾ, ਜਦੋਂ ਤੁਸੀਂ ਇੰਨੇ ਪਿਆਰ ਨਾਲ ਮੈਨੂੰ ਬੁਲਾਉਂਦੇ ਹੋ ਤੇ ਮੇਰਾ ਦਿਲ ਕਰਦਾ ਯਾਰ ਜਿਹੜਾ ਕੋਈ ਆਪਾਂ ਨੂੰ ਚਾਹਣ ਵਾਲਾ ਤੇ ਉਹਦੀ ਜਿਹੜੀ ਕੰਪਲੇਂਟ ਹੈ ਆਪਾਂ ਹੱਲ ਕਰਕੇ ਆਈਏ। ਸੋ ਕੰਮ ਕਰਨ ਵਾਸਤੇ ਹੋਰ ਵੀ ਮਕੈਨਿਕ ਬਹੁਤ ਹੁੰਦੇ ਆ, ਪਰ ਜਿਹੜੀਆਂ ਕਿਸੇ ਦੀਆਂ ਭਾਵਨਾਵਾਂ, ਜਿਹੜਾ ਕਿਸੇ ਦੇ ਦਿਲ ਨੂੰ ਕੰਮ ਲੱਗ ਜਾਂਦਾ ਨਾ, ਤੇ ਉਹ ਫਿਰ ਬੰਦਾ ਉਸ 'ਤੇ ਯਕੀਨ ਕਰਕੇ ਕੰਮ ਕਰਵਾਉਂਦਾ। ਹੁਣ ਬਹੁਤ ਸਾਰੇ ਵੀਰਾਂ ਦੇ ਫੋਨ ਆ ਜਾਂਦੇ ਨੇ, ਭਾਜੀ ਸਾਨੂੰ ਕੰਮ ਜੇ ਕੋਈ ਹੁੰਦਾ ਤੁਹਾਡੇ ਕੋਲ ਓਵਰ ਕੰਮ ਹੁੰਦਾ ਤੇ ਦੇ ਦਿਆ ਕਰੋ। ਵੀਰ ਜੀ ਇਹ ਹੁੰਦਾ ਮੰਨ ਲਓ ਇੱਕ ਨਾ ਚਿਹਰੇ ਦੀ ਜਾਣ ਪਹਿਚਾਣ ਹੁੰਦੀ ਹੈ, ਕੋਈ ਵੀ ਕਿਸੇ ਦੇ ਨਾਲ ਜੁੜਿਆ ਹੋਵੇ ਤੇ ਉਹਨੂੰ ਫਿਰ ਉਹਦਾ ਹੀ ਕੰਮ ਚੰਗਾ ਲੱਗਦਾ ਹੈਗਾ। ਤੇ ਜਾਂ ਫਿਰ ਕਿਤੇ ਮੰਨ ਲਓ ਕਿਸੇ ਦਾ ਕੰਮ ਹੋਇਆ ਹੋਵੇ ਤੇ ਜੇ ਕੰਮ ਕੋਈ ਅੜਕ ਜਾਂਦਾ ਹੈਗਾ ਤੇ ਫਿਰ ਜਦੋਂ ਕੋਈ ਕਿਸੇ ਦੀ ਕੋਈ ਮਰੋੜੀ ਪੜਦਾ ਕਿਸੇ ਵੀ ਕੰਮ ਦੇ ਵਿੱਚ ਤੇ ਫਿਰ ਉਹ ਬੰਦੇ ਦਾ ਉੱਥੇ ਯਕੀਨ ਬਣ ਜਾਂਦਾ ਹੈਗਾ। ਸੋ ਇਹੋ ਹੀ ਹੁੰਦਾ ਵੀ ਜਿਵੇਂ ਮੰਨ ਲਓ ਹੁਣ ਮੈਨੂੰ ਸੋਸ਼ਲ ਮੀਡੀਆ 'ਤੇ ਕੋਈ ਵੇਖਦਾ ਤੇ ਜਿਹੜੇ ਵੀਰ ਨੂੰ ਜਿਹੜਾ ਵੀਰ ਆਪਾਂ ਨੂੰ ਬੁਲਾਉਂਦਾ ਤੇ ਜੇ ਉਹਨੂੰ ਕਹਿ ਦਈਏ ਵੀ ਆਪਾਂ ਮੁੰਡੇ ਭੇਜ ਦਿੰਦੇ ਹਾਂ ਤੇ ਉਹ ਕਹਿੰਦੇ ਬਾਈ ਜੀ ਕੰਮ ਆਪਾਂ ਤੁਹਾਡੇ ਤੋਂ ਕਰਵਾਉਣਾ। ਤੇ ਇਸ ਚੀਜ਼ ਵਾਸਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਆ। ਹੁਣ ਆਪਾਂ ਇਨਡੋਰ ਯੂਨਿਟ ਜਿਹੜਾ ਸਰਵਿਸ ਕਰਕੇ ਉੱਪਰ ਹੈਂਗ ਕਰ ਦਿੱਤਾ ਹੈਗਾ।
ਅੱਜ ਤਾਂ ਬਾਰਿਸ਼ ਬਹੁਤ ਤੇਜ਼ ਹੋ ਗਈ ਹੈ, ਸਾਰਾ ਪੂਰਾ ਧੁੱਪ ਗਿਆ, ਸਾਹਮਣੇ ਗੁਰੂ ਘਰ। ਤੇ ਹੁਣ ਆਪਾਂ ਫਿਰ ਲਾਈਟ ਤਾਂ ਗਈ ਹੋਈ ਆ, ਇਨਵਰਟਰ ਉਹਨਾਂ ਦਾ ਵੱਡਾ ਵਿਊ ਬਹੁਤ ਵਧੀਆ ਆ ਰਿਹਾ। ਪਿੰਡ ਤੁਸੀਂ ਵੇਖੋ ਸਰਾਲੀ ਮੰਡ ਤਰਨਤਾਰਨ, ਯਾਦਗਾਰੀ ਪਿੰਡ ਹੈ, ਇਤਿਹਾਸਕ ਗੁਰਦੁਆਰਾ ਸਾਹਿਬ ਉਹ ਸਾਹਮਣੇ ਨਜ਼ਰ ਆ ਰਿਹਾ। ਬਹੁਤ ਸਾਊਂਡ ਕਰਦਾ ਪਿਆ ਸੀ ਕੰਪਰੈਸ਼ਰ ਹੁਣ।
ਜਿਹੜੇ ਦੇ ਪੈਰ ਸੀ ਨਾ ਬਾਡੀ ਦੇ ਨਾਲ ਜਿਹੜੇ ਥੱਲਿਓਂ ਟੱਚ ਹੁੰਦੇ ਪਏ ਸੀ, ਉਹਦੇ ਕਰਕੇ ਜਿਹੜੀ ਆਵਾਜ਼ ਹੱਦੋਂ ਜ਼ਿਆਦਾ ਹੋ ਰਹੀ ਸੀ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਇੱਕ ਵਾਰੀ ਸੈੱਟ ਕਰ ਦਿੱਤਾ ਤੇ ਕਿਸੇ ਤਰ੍ਹਾਂ ਦੀ ਆਵਾਜ਼ ਦੀ ਉਹ ਆਪਾਂ ਚੈਕਿੰਗ ਬਾਅਦ ਦੇ ਵਿੱਚ ਕਰ ਲਵਾਂਗੇ। ਤੇ ਹੁਣ ਆਪਾਂ ਜਿਹੜਾ ਆਊਟਡੋਰ ਯੂਨਿਟ ਹੈ ਇਹਦੀ ਆਪਾਂ ਚੰਗੀ ਤਰ੍ਹਾਂ ਸਰਵਿਸ ਕਰ ਲੈਂਦੇ ਹਾਂ।
ਬਾਰਿਸ਼ ਇੱਕ ਵਾਰੀ ਨਾ ਬਹੁਤ ਤੇਜ਼ ਹੋਈ ਤੇ ਹਨੇਰੀ ਵੀ ਤੇਜ਼ ਚੱਲੀ ਗਈ ਤੇ ਮਾਸਟਰ ਜੀ ਉਹਨਾਂ ਦੇ ਇਨਵਰਟਰ ਲੱਗਿਆ ਆ ਤੇ ਬਹੁਤ ਵੱਡਾ ਇਨਵਰਟਰ ਜਿਹਦੇ ਤੇ ਆਪਣਾ ਜਿਹੜਾ ਵਾਸ਼ਰ ਹੈ ਲਾਈਟ ਜਾਣ ਦੇ ਬਾਵਜੂਦ ਵੀ ਜਿਹੜਾ ਚੱਲਦਾ ਪਿਆ, ਕੰਮ ਆਪਣਾ ਚੱਲੀ ਜਾਂਦਾ। ਅਸਮਾਨ ਇੱਕ ਨਾ ਪੂਰਾ ਸਾਫ਼ ਹੋ ਗਿਆ, ਬਹੁਤ ਵਧੀਆ ਠੰਡੀ ਜਿਹੀ ਹਵਾ ਆ ਰਹੀ ਹੈਗੀ ਹੈ ਤੇ ਮੌਸਮ ਜਿਹੜਾ ਇੰਨਾ ਜ਼ਿਆਦਾ ਸੁਹਾਵਣਾ ਹੋਇਆ ਪਿਆ ਤੇ ਉਸ ਤੋਂ ਜ਼ਿਆਦਾ ਪਿੰਡ ਕਿੰਨਾ ਸ਼ਾਨਦਾਰ ਲੱਗਦਾ ਪਿਆ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਉਹ ਸਾਹਮਣੇ ਨਜ਼ਰ ਆ ਰਿਹਾ।
ਹਜ਼ਾਰ ਦਾ ਬੈਟਰਾ ਆਇਆ ਤੇ ਦੂਜੀਆਂ ਆਈਆਂ ਨੇ ਪੰਦਰਾਂ ਹਜ਼ਾਰ ਦੀਆਂ ਦੋ ਬੈਟਰੀਆਂ,
ਅੱਛਾ, ਕਿਹੜੀਆਂ ਮੈਂ ਇਹ ਦੋ ਬੈਟਰੀਆਂ ਸਾਰੀਆਂ।
ਪੰਤਾਲੀ ਹਜ਼ਾਰ ਹੀ ਹੋ ਗਿਆ। ਦੋ ਬੈਟਰੀਆਂ ਰਖਾਈਆਂ ਨਾ ਹੁਣ।
ਪਾਣੀ ਨਹੀਂ ਆਉਣ ਡਿਆ।
ਤੇ ਹੁਣ ਮੇਰਾ ਸੱਤਰ ਹਜ਼ਾਰ ਦਾ ਖਰਚਾ ਰਹਿ ਗਿਆ।
ਅੱਛਾ,
ਸੱਤਰ ਹਜ਼ਾਰ।
ਤਿੰਨ ਕਿਲੋ ਵਾਟ ਹੋ ਜਾਏਗਾ। ਕਿੰਨੀਆਂ ਪਲੇਟਾਂ ਕਿੰਨੀਆਂ ਲੱਗਣੀਆਂ?
ਆਊਟਡੋਰ ਯੂਨਿਟ ਨੂੰ ਆਪਾਂ ਸਰਵਿਸ ਕਰ ਦਿੱਤਾ ਤੇ ਸਿਸਟਮ ਨੂੰ ਵੈਕਿਊਮ ਲਗਾ ਦਿੱਤਾ ਤੇ ਹੌਲੀ ਹੌਲੀ ਆਪਾਂ ਇਹਦੇ ਕਵਰ ਵੀ ਲਗਾ ਦਿੰਦੇ ਹਾਂ ਤੇ ਨਾਲ ਦੀ ਨਾਲ ਵੈਕਿਊਮ ਹੋਈ ਜਾਵੇਗਾ ਤਾਂ ਜੋ ਜਿਹੜਾ ਸਮਾਂ ਹੈ ਉਹ ਥੋੜ੍ਹਾ ਬਹੁਤਾ ਬਚ ਜਾਵੇ। ਤੇ ਫਰੰਟ ਵਾਲਾ ਕਵਰ ਇਹਦਾ ਆਪਾਂ ਲਗਾ ਕੇ ਉਸ ਤੋਂ ਬਾਅਦ ਵਿੱਚ ਇਹਦੇ ਆਪਾਂ ਸਕਰੂ ਕੱਸ ਦਿੰਦੇ ਹਾਂ।
ਲੈ ਜਾ।
ਇੱਧਰਲੇ ਬੰਨੇ ਜਿਹੜੀ ਆ ਪਾਈਪ ਅੰਦਰ ਨੂੰ ਜਾਂਦੀ ਹੈ ਨਾ, ਤੇ ਇਹਦੇ ਵਿੱਚੋਂ ਪਾਣੀ ਜਿਹੜਾ ਉਹ ਲੀਕ ਹੋ ਕੇ ਤੇ ਥੱਲੇ ਚਲੇ ਜਾਂਦਾ। ਪਾਣੀ ਉਦੋਂ ਹੀ ਲੀਕ ਹੁੰਦਾ ਹੈਗਾ ਜਦੋਂ ਬਰਸਾਤ ਹੁੰਦੀ ਹੈ। ਤੇ ਆਪਣੇ ਹੱਥੀਂ ਆਹ ਵਾਲੀ ਟੇਪ ਆ ਗਈ ਜਿਹੜੀ ਕਿਤਾਬਾਂ ਦੀ ਜਿਲਤਾਂ ਬਣਾਉਣ ਵਾਸਤੇ ਲਾਈ ਜਾਂਦੀ ਹੈ, ਤੇ ਇਹ ਟੇਪ ਲਾ ਕੇ ਆਪਾਂ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਸੀਲਡ ਕਰ ਦਿੱਤਾ। ਤੇ ਹੁਣ ਜਿਹੜੇ ਥੱਲੇ ਵਾਲੇ ਬੰਨੇ ਆਪਾਂ ਜਿਹੜੇ ਫਲੇਅਰ ਨਟ ਖੋਲ੍ਹੇ ਸੀ, ਉਹਨਾਂ ਦੀ ਲੀਕੇਜ ਚੈੱਕ ਕਰਕੇ ਤੇ ਇੱਧਰਲੇ ਬੰਨੇ ਵੀ ਆਪਾਂ ਟੇਪ ਚੰਗੀ ਤਰ੍ਹਾਂ ਕਰ ਦਿੱਤੀ ਹੈਗੀ ਹੈ। ਸਾਰਾ ਕੁਝ ਓਕੇ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਹਦੇ 'ਚ ਪਾਣੀ ਪਾ ਕੇ ਚੈੱਕ ਕਰ ਲੈਂਦੇ ਹਾਂ, ਕਿਉਂਕਿ ਦੂਰ ਤੋਂ ਆਉਣਾ ਹੁੰਦਾ ਤੇ ਕਈ ਵਾਰੀ ਕੀ ਹੁੰਦਾ ਪਾਈਪ ਮੁੜ ਜਾਂਦੀ ਹੈਗੀ ਆ ਤੇ ਫਿਰ ਸਮੱਸਿਆ ਆਉਂਦੀ ਹੈ, ਦੁਬਾਰਾ ਚੱਕਰ ਲਾਉਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਆਪਾਂ ਪਾਣੀ ਪਾ ਕੇ ਵੀ ਏਸੀ ਨੂੰ ਚੈੱਕ ਕਰ ਲਿਆ, ਕਿਸੇ ਬੰਨੋਂ ਕੋਈ ਲੀਕੇਜ ਨਹੀਂ। ਤੇ ਹੁਣ ਆਪਾਂ ਇਨਡੋਰ ਯੂਨਿਟ ਨੂੰ ਕੰਪਲੀਟ ਕਰਕੇ ਤੇ ਔਨ ਕਰ ਦਿੱਤਾ। ਕੂਲਿੰਗ ਵੀ ਅੱਗੇ ਨਾਲੋਂ ਫਸਟ ਕਲਾਸ ਹੋ ਚੁੱਕੀ ਹੈ ਤੇ ਹੁਣ ਪਹੁੰਚਦੇ ਆਪਾਂ ਆਊਟਡੋਰ ਯੂਨਿਟ ਕੋਲ।
ਅੱਜ ਆਪਾਂ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਜਿਹੜਾ ਕਿ ਸਰਹਾਲੀ ਦੇ ਕੋਲ ਪੈ ਜਾਂਦਾ, ਮਾਝੇ ਦੀ ਧਰਤੀ ਤੇ। ਤੇ ਇੱਥੇ ਗੁਰਦੁਆਰਾ ਸਾਹਿਬ ਵੀ ਵੇਖੋ, ਬਹੁਤ ਇਤਿਹਾਸਕ ਗੁਰਦੁਆਰਾ। ਇਸ ਜਗ੍ਹਾ ਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਚਰਨ ਪਾਏ ਸੀ। ਇਹ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ।
ਤੇ ਇੱਥੇ ਆਹ ਵਾਲੇ AC ਦੀ ਪ੍ਰੋਬਲਮ ਸੀਗੀ, ਇੱਕ ਇਹਦੇ ਵਿੱਚ ਬਹੁਤ ਜ਼ਿਆਦਾ ਸਮੈਲ ਆਉਂਦੀ ਸੀ ਤੇ ਦੂਜਾ ਨੰਬਰ ਆਊਟਡੋਰ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ। ਹੁਣ ਉਹੀ ਆਊਟਡੋਰ ਹੈ ਤੇ ਇਹਦੀ ਸਰਵਿਸ ਵੀ ਆਪਾਂ ਚੰਗੀ ਤਰ੍ਹਾਂ ਕਰਤੀ ਹੈ ਤੇ ਬਿਲਕੁਲ ਸਾਇਲੈਂਟ ਚੱਲਦਾ ਪਿਆ, ਕਿਸੇ ਤਰ੍ਹਾਂ ਦੀ ਆਵਾਜ਼ ਨਹੀਂ ਆ ਰਹੀ। ਦੂਜਾ ਨੰਬਰ ਇੱਧਰਲੇ ਬੰਨੇ ਜਿਹੜੀ ਪਾਈਪ ਹੈ, ਇਹਦੇ ਚੋਂ ਪਾਣੀ ਥੱਲੇ ਜਾਂਦਾ ਸੀਗਾ, ਇਹਦੇ ਉੱਪਰ ਚੰਗੀ ਤਰ੍ਹਾਂ ਆਪਾਂ ਕਰ ਦਿੱਤੀ ਇਹਦੀ ਸੈਟਿੰਗ, ਹੁਣ ਪਾਣੀ ਤਾਂ ਨਹੀਂ ਜਾਊਗਾ। ਤੇ ਦੂਜਾ ਨੰਬਰ ਜਿਹੜੀ ਆਵਾਜ਼ ਹੈ ਉਹ ਵੀ ਜਿਹੜੀ ਆ ਬਿਲਕੁਲ ਸਾਇਲੈਂਟ ਹੋ ਚੁੱਕਾ। ਆ ਜਿਹੜੇ ਨਟ ਰਹਿ ਗਏ ਆ ਉਹ ਆਪਾਂ ਲਗਾ ਦਿੰਦੇ ਆ। ਕਵਰ ਆਪਾਂ ਤਾਂ ਨਹੀਂ ਸੀ ਲਗਾਇਆ, ਮੈਂ ਕਿਹਾ ਕਈ ਵਾਰੀ ਇਹਦੀ ਚੈਕਿੰਗ ਕਰਨੀ ਪੈ ਜਾਂਦੀ ਹੈ। ਤੇ ਹੁਣ ਆਪਾਂ ਅੱਜ ਮੌਸਮ ਵੀ ਬਹੁਤ ਹੀ ਸ਼ਾਨਦਾਰ ਬਣ ਚੁੱਕਾ ਤੇ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋਈ ਆ, ਤੇ ਹੁਣ ਆਪਾਂ ਕਰਦੇ ਹਾਂ ਸਾਰਾ ਸਮਾਨ ਪੈਕ ਤੇ ਵਧਦੇ ਹਾਂ ਅਗਲੀਆਂ ਰਾਹਾਂ ਤੇ।